ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਅਸੀਂ ਆਏ ਸੀ Dabat ਮਜਾਰੀ, ਸੋ ਜਿਵੇਂ ਕਿ ਪਤਾ ਲੱਗਿਆ ਸੀ ਪਾੜ ਪਿਆ ਸੀ, ਉੱਥੇ ਆਪਾਂ ਪਹੁੰਚੇ। ਸੋ ਰਾਤ ਦੇ ਲਗਭਗ 11:30, 12 ਵੱਜ ਚੁੱਕੇ ਨੇ। ਸੋ ਸਾਰੇ ਇਲਾਕੇ ਦੇ ਨਿਵਾਸੀ ਪਹੁੰਚੇ ਸੀ, ਸਿੱਖਿਆ ਮੰਤਰੀ ਹਰਜੋਤ ਬੈਂਸ ਵੀ ਇੱਥੇ ਪਹੁੰਚ ਚੁੱਕੇ ਨੇ। ਸੋ ਇੰਨਾ ਕੋਈ ਨੁਕਸਾਨ ਨਹੀਂ, ਘਬਰਾਉਣ ਵਾਲੀ ਕੋਈ ਲੋੜ ਨਹੀਂ ਹੈ। ਸੋ ਸਭ ਠੀਕ ਹੈ, ਸੋ ਇੰਨੀ ਘਬਰਾਉਣ ਦੀ ਲੋੜ ਨਹੀਂ ਹੈ। ਸੋ ਸਾਰੇ ਲੋਕ ਪਹੁੰਚੇ ਸੀ, ਇਲਾਕੇ ਦੇ ਲੋਕ ਪਹੁੰਚੇ ਸੀ। ਸੋ ਅੱਗੇ ਮੈਂ ਆਪਣੀਆਂ ਕਲਿੱਪਸ ਸ਼ੇਅਰ ਕਰ ਦੂੰਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਘਬਰਾਉਣ ਦੀ ਲੋੜ ਨਹੀਂ ਹੈ, ਸਭ ਕੁਝ ਸਥਿਤੀ ਕੰਟਰੋਲ ਵਿੱਚ ਹੈ। ਸਿੱਖਿਆ ਮੰਤਰੀ ਹਰਜੋਤ ਬੈਂਸ ਮੌਕੇ ਤੇ ਪਹੁੰਚ ਚੁੱਕੇ ਨੇ। ਸੋ ਅੱਗੇ ਮੈਂ ਸਾਰੀ ਕਲਿੱਪਸ ਜੋੜ ਦੂੰਗਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੋਈ ਵੀ ਘਬਰਾਉਣ ਦੀ ਲੋੜ ਨਹੀਂ ਹੈ। ਆਪਣੇ ਯਾਨੀ ਕਿ ਸਭ ਕੁਝ ਸੇਫ ਹੈ, ਸਭ ਕੁਝ ਠੀਕ ਹੈ। ਧੰਨਵਾਦ।
ਹੋ ਗਈ, ਆ ਜਾ ਚਾਬੀ। ਅੱਜ ਤਾਂ ਇੱਥੇ ਹੀ ਸੋਣਾ।
ਜਿਹੜੀ ਭਰ।